ਗੁਰਫਰਮਾਨ ਹੈ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ, ਉਗਵੈ ਸੂਰ ਨਾ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਗੁਰੂ ਪਾਤਸ਼ਾਹ ਇਸ ਦੇ ਵਿੱਚ ਫੁਰਮਾਨ ਕਰਦੇ ਨੇ ਕਿ ਜਿੱਥੇ ਦੀਵਾ ਬਲਦਾ ਹੈ ਉੱਥੇ ਹਨੇਰਾ ਦੂਰ ਹੋ ਜਾਂਦਾ ਹੈ, ਜਿੱਥੇ ਸੂਰਜ ਚੜ੍ਹ ਜਾਂਦਾ ਹੈ ਉੱਥੇ ਚੰਦਰਮਾ ਦਿਖਾਈ ਨਹੀਂ ਦਿੰਦਾ। ਜੋ ਕਿਤਾਬਾਂ ਦਾ ਪਾਠ ਕਰਨਾ ਹੈ, ਜੋ ਗ੍ਰੰਥਾਂ ਦਾ ਪਾਠ ਕਰਨਾ ਬੰਦੇ ਨੂੰ ਗਿਆਨਵਾਨ ਬਣਾਉਂਦਾ ਹੈ, ਔਰ ਜਿੱਥੇ ਗਿਆਨ ਆ ਜਾਂਦਾ ਹੈ ਉੱਥੇ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਸੋ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਦੇ ਲਈ ਜੀ ਐਚ ਜੀ ਅਕੈਡਮੀਜ਼ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਵਿਦਿਆਰਥੀਆਂ ਦੇ ਗੁਰਮਤਿ ਮੁਕਾਬਲੇ ਸ਼ੁਰੂ ਕਰਵਾਏ ਗਏ ਨੇ। ਜੀ ਐਚ ਜੀ ਅਕੈਡਮੀ ਇੱਕ ਸੁਪਨਾ ਲੈ ਕੇ ਚੱਲੀ ਹੋਈ ਹੈ ਕਿ ਜਿੱਥੇ ਉੱਚ ਸਿੱਖਿਆ ਵਿਦਿਆਰਥੀਆਂ ਨੂੰ ਦੇਣੀ ਹੈ, ਉੱਥੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਆਪਣਾ ਵਡਮੁੱਲਾ ਯੋਗਦਾਨ ਪਾਉਣਾ ਹੈ। ਮੈਂ ਸਮਝਦਾ ਪੰਜਾਬ ਹੀ ਨਹੀਂ ਬਲਕਿ ਭਾਰਤ ਦੇ ਵਿੱਚ ਜੀ ਐਚ ਜੀ ਅਕੈਡਮੀਜ਼ ਅਜਿਹੀਆਂ ਅਕੈਡਮੀਆਂ ਦੇ ਵਿੱਚ ਅਕੈਡਮੀਜ਼ ਦੇ ਵਿੱਚ ਸ਼ੁਮਾਰ ਹੈ ਜੋ ਆਪਣੇ ਵਿਰਸੇ ਨੂੰ ਨਾਲ ਲੈ ਕੇ ਚੱਲ ਰਹੀ ਹੈ, ਜੋ ਆਪਣੀ ਸਿੱਖੀ ਨੂੰ ਨਾਲ ਲੈ ਕੇ ਚੱਲ ਰਹੀ ਹੈ। ਇਹ ਤਾਂ ਹੀ ਸੰਭਵ ਹੋ ਸਕ ਹੋ ਸਕਿਆ ਕਿਉਂਕਿ ਜੋ ਇਹਦੇ ਫਾਊਂਡਰ ਨੇ ਉਹਨਾਂ ਦੀ ਸੋਚ ਸਿੱਖੀ ਨੂੰ ਸਮਰਪਿਤ ਹੈ, ਜਿਨ੍ਹਾਂ ਦੇ ਵਿੱਚ ਸਰਦਾਰ ਗੁਰਮੇਲ ਸਿੰਘ ਮੱਲੀ ਸਾਹਿਬ ਜੋ ਕਿ ਚੇਅਰਮੈਨ ਨੇ, ਸਰਦਾਰ ਬਲਜੀਤ ਸਿੰਘ ਮੱਲੀ ਸਾਹਿਬ ਜੋ ਕਿ ਇਹਨਾਂ ਸੰਸਥਾਵਾਂ ਦੇ ਡਾਇਰੈਕਟਰ ਨੇ, ਰਮਨਜੋਤ ਕੌਰ ਗਰੇਵਾਲ ਪ੍ਰਿੰਸੀਪਲ ਸਾਹਿਬ, ਮਨਪ੍ਰੀਤ ਕੌਰ ਸੰਧੂ ਪ੍ਰਿੰਸੀਪਲ ਖਡੂਰ। ਇਹਨਾਂ ਦੀ ਸੋਚ ਦੇ ਨਾਲ ਇਹ ਅਕੈਡਮੀਆਂ ਦਿਨ ਦੂਣੀ ਰਾਤ ਚੁਗਣੀ ਤਰੱਕੀ ਕਰ ਰਹੀਆਂ ਨੇ। ਮਾਣੂਕੇ ਤੁਸੀਂ ਦੇਖੋ ਵਿਸ਼ਾਲਤਾ ਵੇਖੋ ਪੰਥ ਦੀ, ਤੁਸੀਂ ਵੇਖੋ ਵਿਸ਼ਾਲਤਾ ਗੁਰੂ ਹਰਗੋਬਿੰਦ ਅਕੈਡਮੀਜ਼ ਦੀ। ਤੁਸੀਂ ਬਹੁਤ ਵਾਰ ਵੇਖਿਆ ਹੋਵੇਗਾ ਕਿ ਹਮੇਸ਼ਾ ਸੰਸਥਾ ਵੱਲੋਂ ਆਪਣੇ ਹੀ ਜਾਣਕਾਰ ਵਿਦਿਆਰਥੀਆਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਲੇਕਿਨ ਇਹ ਵਿਸ਼ਾਲਤਾ ਸਰਬੱਤ ਦੇ ਭਲੇ ਵਾਲੀ, ਇਹ ਵਿਸ਼ਾਲਤਾ ਕੌਮ ਨੂੰ ਅੱਗੇ ਲੈ ਕੇ ਜਾਣ ਦੀ, ਇਹ ਵਿਸ਼ਾਲਤਾ ਗੁਰੂ ਨਾਨਕ ਦੀ ਸਿੱਖੀ ਨੂੰ ਘਰ ਘਰ ਦੇ ਵਿੱਚ ਪਹੁੰਚਾਉਣ ਦੀ ਕਿ ਜੀ ਐਸ ਜੀ ਅਕੈਡਮੀਜ਼ ਦੇ ਵੱਲੋਂ ਲਗਭਗ ਇਸ ਇਲਾਕੇ ਦੇ ਇੱਕ ਸੌ ਪੰਦਰਾਂ ਪਿੰਡਾਂ ਦੇ ਵਿੱਚ ਪਹੁੰਚ ਕਰਕੇ ਹਜ਼ਾਰਾਂ ਵਿਦਿਆਰਥੀਆਂ ਨੂੰ ਗੁਰਮਤਿ ਦੇ ਨਾਲ ਜੋੜਨ ਦੀ। ਇਹ ਵਿਦਿਆਰਥਣ ਇਸ ਸਕੂਲ ਦੀ ਨਹੀਂ ਹੈ, ਲੇਕਿਨ ਇਸ ਸਕੂਲ ਦੇ ਵਿੱਚ ਆ ਕੇ ਪਰਫਾਰਮੈਂਸ ਦੇ ਰਹੀ ਹੈ। ਸੱਦਾ ਦਿੱਤਾ ਗਿਆ ਹੈ, ਨਿੱਘਾ ਸੱਦਾ ਦਿੱਤਾ ਗਿਆ ਔਰ ਇਹਨਾਂ ਨੂੰ ਇੱਕ ਓਪਰਚੁਨਿਟੀ ਦਿੱਤੀ ਗਈ ਹੈ ਕਿ ਇਹ ਵੀ ਇਨਾਮ ਹਾਸਲ ਕਰ ਸਕਦੇ ਨੇ, ਕਿਉਂਕਿ ਗਿਆਨ ਧਰਮ ਸਾਰਿਆਂ ਦਾ ਸਾਂਝਾ ਹੁੰਦਾ ਹੈ। ਇਹ ਵਿਸ਼ਾਲਤਾ ਹੈ ਗੁਰੂ ਹਰਗੋਬਿੰਦ ਅਕੈਡਮੀ ਦੀ, ਇੱਥੋਂ ਦੇ ਪ੍ਰਬੰਧਕਾਂ ਦੀ।